ਨਹੀਂ, ਜਿਹੜੇ ਡੀਸੀ ਦੇ ਤੂੰ ਪੇਸ਼ ਹੋਣਾ ਨਾ, ਜਾ ਕੇ ਜਾ ਹੋ ਜਾ, ਵੀ ਮੈਨੂੰ ਹਿੱਸਾ ਨਹੀਂ ਦਿੰਦੇ।
ਜਿੱਦਣ ਇਹ ਨੌਬਤ ਆਊਗੀ ਨਾ, ਫਿਰ ਮੈਂ ਪੇਸ਼ ਵੀ ਹੋ ਜਾਊਂਗੀ। ਨਾਲੇ ਉਹਨੂੰ ਪਤਾ ਹੀ ਆ ਹੁਣ, ਉਹਨੇ ਆਪ ਹੀ ਕਿਹਾ ਵਾ, ਜੇ ਮੈਂ ਨਾ ਨਾ ਹਿੱਸਾ ਲਊਂਗੀ ਤੇ ਉਹਨੇ ਆਪੇ ਹੀ ਲੈ ਲੈਣਾ ਵਾ। ਪਤਾ ਲੱਗ ਗਿਆ ਉਹਨੂੰ ਵੀ।
ਜਿੰਨਾ ਚਿਰ ਅਸੀਂ ਜਿੰਨੇ ਅਸੀਂ ਨਾ ਹਿੱਸਾ ਦਿੱਤਾ, ਅੱਜ ਤੁਹਾਡਾ ਇਹ ਹਾਲ ਵਾ, ਠੁੱਡਾਂ ਨਾਲ ਰੇੜਨ ਡਏ ਜੇ, ਭਲਕੇ ਅਸੀਂ ਮੰਜੇ ਤੇ ਬਹਿ ਗਏ, ਫੇਰ ਤੁਸੀਂ ਪੁੱਛਣਾ।
ਵਿੱਚ ਵੀ ਨਿਆਣਾ ਨਾ ਅੱਕ ਜਾਂਦਾ ਵਾ।
ਉਹ ਚੱਲ ਇਹ ਆ 1500-1600 ਦਾ ਆਇਆ ਵਾ, ਇਹ ਆ ਵੀ ਆਰੇ ਲੱਗੀ ਰਹੂਗੀ ਇਹਨਾਂ।
ਚੱਲ ਲਿਆਉਣਾ ਤੇ ਪੈਣਾ ਸੀ, ਹੁਣ ਤੁਹਾਨੂੰ ਪਤਾ ਵਾ ਗਾੜੀ ਗਰਮੀਆਂ ਆ ਨਾ, ਤੇ ਗਰਮੀਆਂ ਵਿੱਚ ਮੁੜ ਕੇ ਔਖਾ ਹੋਣਾ ਸੀ।
ਆਹੋ।
ਹਾਂਜੀ, ਗੁਰਪ੍ਰੀਤ ਵੀ ਠੀਕ ਆ। ਹਾਂ, ਠੀਕ ਠਾਕ ਆ, ਮੰਮੀ ਹੁਣੀ ਵੀ ਠੀਕ ਠਾਕ ਆ, ਵਧੀਆ। ਡੈਡੀ ਵੀ ਗਏ ਹੋਣੇ ਆ ਕਿਤੇ ਬੰਬੀ ਬੰਬੀ ਵੱਲ ਨੂੰ, ਹੋਰ ਡੈਡੀ ਨੇ ਕਰਨਾ। ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਸੀ ਇੱਕ। ਗੱਲ ਚੰਗੀ ਕਰੂੰਗੀ, ਮਾੜੀ ਤੇ ਨਹੀਂ ਕਰਦੀ ਹੈਗੀ। ਗੁਰਪ੍ਰੀਤ ਦੀ ਨਾ ਐਡਮਿਸ਼ਨ ਆ ਜਾਣੀ ਆ ਹੁਣ ਤੇ ਨਾਲੇ ਉਹਦੇ ਪੇਪਰ ਵਾ ਤੇ ਦੋਵਾਂ ਮਹੀਨਿਆਂ ਦੀ ਉਹ ਫੀਸ ਕਹਿਣ ਡਏ ਆ। ਮੈਂ ਕਿੱਥੋਂ ਤਾਰਨੇ ਆ? ਮੈਂ ਮੰਮੀ ਹੁਣਾਂ ਨੂੰ ਕਿਹਾ ਸੀ, ਮੈਂ ਕਿਹਾ ਚੱਲ ਐਰਕਾਂ ਤੁਸੀਂ ਪੈਸੇ ਤਾਰ ਦਿਓ, ਐਡਮਿਸ਼ਨ ਵੀ ਉਹਦੀ ਕਰਵਾ ਦਿਓ ਤੇ ਮੁੜ ਕੇ ਚੱਲ ਖਰਚਾ ਅਸੀਂ ਕਰ ਲਾਂਗੇ। ਤੁਸੀਂ ਵੀ ਹੱਦ ਹੀ ਕਰਦੇ ਹੀ ਹੋ। ਜਿਹੜੇ ਮੇਰੇ ਕੋਲ ਪੈਸੇ ਆ, ਮੈਂ ਸਾਂਭੇ ਹੀ ਆ, ਮੈਂ ਕਿਤੇ ਵਰਤਣ ਤਾਂ ਨਹੀਂ ਡਈ ਹੈਗੀ। ਉਹਨਾਂ ਵੱਲ ਤੇ ਤੁਹਾਡਾ ਬੜਾ ਧਿਆਨ ਹੁੰਦਾ ਵਾ ਤੇ ਜਿਹੜੇ ਮੰਮੀ ਹੁਣਾਂ ਕੋਲ ਹੁੰਦੇ ਆ ਫਸਲ ਦੇ, ਕਿਤੇ ਉਹ ਵੀ ਹਿਸਾਬ ਕਿਤਾਬ ਲੈ ਲਿਆ ਕਰੋ ਉਹਨਾਂ ਕੋਲ। ਮੈਂ ਨਹੀਂ ਜੇ ਉਹਨਾਂ ਪੈਸਿਆਂ ਚੋਂ ਐਰਕਾ ਪੈਸੇ ਵਰਤਣੇ ਹੈਗੇ, ਭਾਵੇਂ ਤੁਸੀਂ ਜੋ ਮਰਜ਼ੀ ਕਹੀ ਜਾਓ। ਜੇ ਮੈਂ ਮੰਮੀ ਨਾਲ ਗੱਲ ਕੀਤੀ ਆ ਤੇ ਮੰਮੀ ਵੀ ਇਦਾਂ ਕਰੀ ਜਾਂਦੀ ਆ ਵੀ ਤੇਰੇ ਕੋਲ ਹੈਗੇ, ਤੇਰੇ ਕੋਲ ਹੈਗੇ, ਤੇ ਤੁਸੀਂ ਵੀ ਉਹ ਗੱਲ ਕਰੀ ਜਾਂਦੇ ਜੇ। ਮੇਰੀ ਗੱਲ ਸੁਣੋ, ਇੰਨੀ ਪੈਲੀ ਆ ਤੇ ਪੈਲੀ ਦੇ ਪੈਸੇ ਭਲਾ ਕਿੱਥੇ ਜਾਂਦੇ ਆ ਫਸਲ ਦੇ? ਤੇ ਤੁਸੀਂ ਉਹਨਾਂ ਨੂੰ ਕਹੋ ਐਰਕਾਂ ਵੀ ਐਰਕਾਂ ਦੀ ਵਾਰੀ ਉਹ ਕਰ ਦੇਣ ਖਰਚਾ। ਮੈਂ ਤੁਹਾਨੂੰ ਇੱਕੋ ਗੱਲ ਕਹਿਤੀ ਆ ਵੀ ਮੈਂ ਇਹ 'ਚੋਂ ਨੀਗਾ ਕਰਨਾ ਹੈਗਾ ਤੇ ਤੁਸੀਂ ਇਦਾਂ ਕਰੋ ਵੀ ਉਹਨਾਂ ਨੂੰ ਫੋਨ ਕਰਕੇ ਕਹਿ ਦਿਓ। ਕਹਿਣਾ ਕੀ ਆ, ਕਹਿਣਾ ਹੀ ਪੈਣਾ ਵਾ। ਤੁਸੀਂ ਕਹੋ ਉਹਨਾਂ ਨੂੰ। ਚਲੋ ਠੀਕ ਆ। ਇਹ ਵੀ ਏਡੇ ਹੈਗੇ ਆ ਨਾ, ਕਿੱਡੀ ਛੇਤੀ ਤੂੰ ਆਪਣੇ ਪੈਸਿਆਂ ਚੋਂ ਖਰਚ ਲਾ। ਹਾਂ ਦੱਸ, ਅੱਗੇ ਸਾਰਾ ਖਰਚਾ ਮੈਂ ਉਹਨਾਂ ਚੋਂ ਹੀ ਕਰਦੀ ਆ ਤੇ ਜੇ ਹੁਣ ਇੱਕ ਵਾਰੀ ਉਹ ਕਰ ਦੇਣਗੇ ਤੇ ਆਖਰ ਕਿੱਧਰ ਦੀ ਆ ਚੱਲੀ ਆ। ਸਾਰੇ ਫਸਲ ਦੇ ਪੈਸੇ ਸਾਂਭ ਕੇ ਬੈਠੇ ਰਹਿੰਦੇ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਪੈਸੇ ਜਾਂਦੇ ਕਿੱਥੇ ਆ ਇਹਨਾਂ ਦੇ। ਚੱਲ ਕੋਈ ਨਹੀਂ, ਇੱਕ ਵਾਰੀ ਵੇਖ ਲੈਨੀ ਆ, ਜੇ ਤੇ ਇਹ ਫੋਨ ਕਰਨਗੇ ਤੇ ਠੀਕ ਆ, ਜੇ ਨਾ ਨਾ ਕੀਤਾ ਤੇ ਫਿਰ ਮੈਂ ਦੂਜੀ ਤਰ੍ਹਾਂ ਹੀ ਹੁਣ ਪੈਸੇ ਕਢਾਉਂਗੀ ਇਹਨਾਂ ਕੋਲ, ਕਢਾਉਣੇ ਮੈਂ ਵੀ ਇਹਨਾਂ ਕੋਲੋਂ ਹੀ।
ਮੇਰੀ ਗੱਲ ਸੁਣੋ, ਆਹ ਕੀ ਫੋਲਾ ਫਲਾਈ ਡਏ ਜੇ ਕਰਨ?
ਓਏ ਫੋਲਾ ਫਲਾਈ ਕਾਹਦੀ ਕਰਨੀ ਆ?
ਹਾਂ।
ਮੇਰਾ ਇਰਾਦਾ ਬਣ ਡਿਆ ਸੀ ਵੀ ਜਿਹੜੀ ਅੱਧੀ ਜ਼ਮੀਨ ਆ ਨਾ, ਦਿਲਬਾਗ ਦੇ ਨਾਂ ਲਾ ਦਾਂ।
ਦਿਮਾਗ ਤੁਹਾਡਾ ਠੀਕ ਵਾ? ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਕਿੰਨਾ ਚਿਰ ਹੋ ਗਿਆ ਉਹਨੂੰ ਫੇਰ ਬਾਹਰ ਗਏ ਨੂੰ, ਕਿਤੇ ਰੁਪਈਆ ਨਹੀਂ ਸਾਨੂੰ ਪਾਇਆ। ਜੇ ਪੈਲੀ ਵੀ ਉਹਦੇ ਨਾਂ ਲਾਤੀ ਤਾਂ ਆਪਣੇ ਹੱਥ ਆਪੇ ਵਢਾ ਲੈਣੇ ਆ, ਕਿਹਦੇ ਗਾੜੀ ਹੱਥ ਅਡਾਉਣੇ ਮੁੜ ਕੇ?
ਓਏ ਉਹ ਤੇ ਕੋਈ ਗੱਲ ਨਹੀਂ ਆ, ਅਕਸਰ ਅੱਜ ਵੀ ਤੇ ਉਹਦੇ ਨਾਂ ਲਾਉਣੀ ਆ, ਭਲਕੇ ਵੀ ਲਾਉਣੀ ਆ, ਤੇ ਮੇਰਾ ਇਰਾਦਾ ਸੀ ਅੱਧੀ ਅਸੀਂ ਰੱਖ ਲੈਨੇ ਆ ਤੇ ਅੱਧੀ ਉਹਦੇ ਨਾਂ ਲਾ ਦਿੰਨੇ ਆ।
ਅਸੀਂ ਨਹੀਂ ਇਹ ਕੰਮ ਕਰਨਾ। ਅਸੀਂ ਜਿੰਨਾ ਚਿਰ ਜੀਨੇ ਆ ਨਾ, ਅਸੀਂ ਪੈਲੀ ਨਹੀਂ ਉਹਦੇ ਨਾਂ ਕਰਨੀ। ਉਹਦੀ ਘਰ ਦੀ ਤੇ ਠੁੱਡਾਂ ਨਾਲ ਹੁਣੇ ਰੇੜਨ ਡਈ ਆ, ਤੇ ਕੱਲ ਨੂੰ ਪੈਲੀ ਉਹਦੇ ਨਾਂ ਹੋ ਗਈ ਤੇ ਫੇਰ ਕੀ ਕਰੂਗੀ? ਫੇਰ ਬਾਹੋਂ ਫੜ ਕੇ ਤੇ ਘਰੋਂ ਬਾਹਰ ਕੱਢਣਾ ਜੇ। ਤਿਆਰ ਹੋ ਜਾਓ ਫੇਰ ਇਹ ਕੰਮ ਕਰਾਉਣ ਨੂੰ।
ਅਸੀਂ ਕਿਹੜਾ ਉਹਨੂੰ ਦੱਸਣਾ ਵਾ ਵੀ ਪੈਲੀ ਤੁਹਾਡੇ ਨਾਂ ਲਾਤੀ ਆ।
ਉਹ ਨਾਲ ਜਾਊਗਾ, ਸਾਈਨ ਕਰੂਗਾ ਤੇ ਫੇਰ ਹੀ ਆ। ਐਦਾਂ ਕਿੱਦਾਂ ਲਾ ਦੋਗੇ ਨਾਂ ਤੇ ਉਹਨਾਂ ਨੂੰ ਪਤਾ ਹੀ ਨਾ ਹੋਵੇ ਤੇ ਤੁਸੀਂ ਪੈਲੀ ਉਹਦੇ ਨਾਂ ਲਾ ਦੋਗੇ? ਆਹ ਕੰਮ ਜਿਹੜਾ ਬੰਦ ਕਰੋ, ਹੋਰ ਹੀ ਡਹਿ ਪਏ ਜੇ ਤੁਸੀਂ।
ਓ ਯਾਰ ਰਮਨ, ਤੂੰ ਤੇ ਐਵੇਂ ਡਹਿ ਪਈ ਆ ਖਿਜਣ।
ਤੇ ਖਿਜਣਾ ਹੀ ਆ ਫੇਰ, ਗੱਲਾਂ ਜੋ ਉਦਾਂ ਦੀਆਂ ਕਰਨ ਡਏ ਜੇ। ਉਹਦਾ ਫਰਜ਼ ਨਹੀਂ ਬਣਦਾ ਵੀ ਮੇਰਾ ਮਾਂ ਪਿਓ ਵਾ, ਮੈਂ ਪੁੱਛਾਂ ਉਹਨਾਂ ਨੂੰ ਵੀ ਖਰਚਾ ਪਾਣੀ ਹੈਗਾ ਤੁਹਾਡੇ ਕੋਲ ਕਿ ਨਹੀਂ ਹੈਗਾ? ਚੁੱਪ ਕਰਕੇ ਘਰ ਦੀ ਨੂੰ ਪਾਉਂਦਾ ਵਾ, ਉਹ ਗਾੜੀ ਕਹਿ ਦਿੰਦੀ ਮੇਰੇ ਕੋਲ ਹੈ ਹੀ ਕੱਖ ਨਹੀਂ ਗੀ।
ਉਹ ਚੱਲ ਫੇਰ ਵੀ ਸਾਡਾ ਪੁੱਤ ਵਾ।
ਅਸੀਂ ਨਹੀਂ ਮਾਂ ਪਿਓ? ਐ ਉਮਰ ਦੇ ਵਿੱਚ ਤੁਹਾਨੂੰ ਉਹਨਾਂ ਦੀ ਲੋੜ ਵਾ। ਉਹ ਕੀ ਬਣਾਉਣ ਡਏ ਸਾਡੇ ਨਾਲ, ਤੁਹਾਨੂੰ ਨੀ ਦਿਖਣ ਡਿਆ?
ਰਮਨ, ਤੂੰ ਤੇ ਐਵੇਂ ਆਣ ਕੇ ਡਹਿ ਪਈ ਰੌਲਾ ਪਾਉਣ, ਮੈਂ ਤੇ ਸਵੈਕੀ ਡਿਆ ਸੀ ਤੇਰੇ ਨਾਲ ਗੱਲ। ਰਮਨ, ਅੱਧੀ ਜ਼ਮੀਨ ਲਾਉਣੀ ਆ ਉਹਦੇ ਨਾਂ, ਮੈਂ ਕਿਹੜੀ ਸਾਰੀ ਲਾ ਦੇਣੀ ਆ?
ਨਹੀਂ, ਨਾ ਹੀ ਅੱਧੀ ਲਾਉਣੀ ਤੇ ਨਾ ਪੂਰੀ ਲਾਉਣੀ। ਹਾਂ, ਕਿਹਦਾ ਫੋਨ ਆਉਣ ਡਿਆ ਵਾ?
ਉਹ ਦਿਲਬਾਗ ਦਾ ਹੀ ਆਉਣ ਡਿਆ ਈ।
ਵੇਖਾਂ, ਪੱਕੀਆਂ ਪਕਾ ਲਈਆਂ ਹੋਣੀਆਂ ਇਹਦੇ ਨਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਨੇ ਦਿਲਬਾਗ? ਅਸੀਂ ਵੀ ਠੀਕ ਠਾਕ ਆ, ਬੜਾ ਵਧੀਆ। ਮੰਮੀ ਵੀ ਠੀਕ ਆ। ਗੱਲ ਘਰ ਵਿੱਚ ਕੋਈ ਵੀ ਨਹੀਂ ਪੁੱਤ, ਗੱਲ ਕਾਹਦੀ ਹੋਣੀ ਆ ਘਰ ਵਿੱਚ? ਦਲਜਿੰਦਰ ਕਹਿਣ ਡਈ ਸੀ? ਕੀ ਕਹਿੰਦੀ ਆ? ਉਹ ਯਾਰ ਪੈਸੇ ਮੰਗਣ ਡਈ ਸੀ, ਕਹਿੰਦੀ ਸੀ ਉਹ ਆਪਣੀ ਕਰਾਉਣੀ ਆ ਐਡਮਿਸ਼ਨ ਮੁੰਡੇ ਦੀ। ਹੁਣ ਤੈਨੂੰ ਵੀ ਪਤਾ ਇਸ ਗੱਲ ਦਾ ਵੀ ਸਾਡੇ ਕੋਲ ਸਿਰਫ ਜ਼ਮੀਨ ਹੀ ਆ, ਅਸੀਂ ਕਿਹੜੀ ਨੌਕਰੀ ਕੀਤੀ ਆ ਕੋਈ। ਅੱਗੇ ਤੂੰ ਪੈਸੇ ਭੇਜਦਾ, ਉਹ ਵੀ ਸਾਡੇ ਤੋਂ ਬੰਦ ਕਰਤੇ ਆ। ਅਸੀਂ ਹੁਣ ਨਿਰੀ ਵਾਹੀ ਦੇ ਸਿਰ ਤੇ ਆ, ਘਰ ਦਾ ਸੌਦਾ ਪੱਤਾ ਲਿਆਉਣਾ, ਸਾਰੇ ਕੰਮ, ਬਿੱਲ ਤਾਰਨੇ, ਕਿੱਥੋਂ ਤਾਰਨੇ ਆ? ਹਾਂ, ਅਜੇ ਤੇ ਹੈ ਨਹੀਂ ਉਹ ਪੈਸਾ ਸਾਡੇ ਕੋਲ ਕੋਈ ਵੀ। ਉਹਨੂੰ ਕਹਿ ਪਿਆ ਆਪਣੇ ਉੱਥੋਂ ਪੇਕਿਆਂ ਤੋਂ ਫੜ ਫੁੜ ਕੇ ਤੇ ਆਪਣੇ ਤਾਰ ਲਏ, ਮੈਂ ਕਿੱਥੋਂ ਦਵਾਂ ਹੁਣ ਦੱਸ? ਤੇ ਜੇ ਅਸੀਂ ਵਿਆਹ ਕੇ ਲਿਆਂਦੀ ਹੈ ਤਾਂ ਅਸੀਂ ਉਹਨੂੰ ਖਰਚਾ ਨਹੀਂ ਦਿੰਦੇ?
ਆ ਤੇਰੀ ਮਰਜ਼ੀ ਫਿਰ। ਆ ਫੋਨ ਕੱਟਤਾ ਹੀ।
ਕੀ ਆਂਦਾ ਵਾ?
ਕਹਿੰਦਾ ਵੀ ਤੁਸੀਂ ਪੈਸੇ ਨਹੀਂ ਦਿੰਦੇ ਉਹਨੂੰ, ਫਲਾਂ ਢੀਂਗ ਵਾ।
ਤੇ ਜਿਹੜੇ ਤੂੰ ਪਾਉਣਾ ਉਹ ਵੀ ਪੈਸੇ ਹੀ ਆ ਕਿ ਉਹ ਠੀਕਰਾ ਵਾ? ਜੋ ਕੁਝ ਹੈਗਾ ਉਹਨੂੰ ਨਾ ਦੇਈ ਜਾਈਏ।
ਕਹਿੰਦਾ ਜਿਹੜੇ ਵਾਹੀ ਤੇ ਪੈਸੇ ਕਿੱਥੇ ਜਾਣ ਡੇ ਆ?
ਤੇ ਕਹਿ ਜਿਹੜਾ ਘਰ ਤੇ ਖਰਚਾ ਕੀਤਾ, ਗੇਟ ਗਾਟ ਲਾਇਆ ਵਾ, ਇਹ ਪੈਸੇ ਹੀ ਲੱਗੇ ਆ।
ਪਤਾ ਲਿਆਉਣ ਡੇ ਆ, ਜੋ ਵੀ ਖਾਦ ਲਿਆਉਣਾ, ਬਿੱਲ ਤਾਰਨਾ, ਸਾਰਾ ਇੱਥੋਂ ਹੀ ਜਾਣ ਡਿਆ। ਤੂੰ ਤੇ ਘਲਾਉਂਦਾ ਹੀ ਕੁਛ ਨਹੀਂ ਆ।
ਮੇਰੇ ਨਾਲ ਕਰਾਉਣੀ ਨਾ ਗੱਲ, ਮੈਂ ਠੰਡ ਪਾਉਂਦੀ ਉਹਨੂੰ ਚੱਜ ਨਾਲ।
ਇੱਕ ਗੱਲ ਹੋਰ ਕਹਿਣ ਡਿਆ ਈ ਉਹ।
ਹੁਣ ਕੀ ਕਹਿਣ ਡਿਆ ਵਾ?
ਕਹਿੰਦਾ ਵੀ ਜੇ ਨਹੀਂ ਨਾ ਤੁਸੀਂ ਪੈਸਾ ਧੇਲਾ ਦੇਣਾ, ਤੇ ਉਹ ਕਹਿੰਦੀ ਵੀ ਜੋ ਸਾਡਾ ਅੱਧ ਬਣਦਾ ਨਾ ਜ਼ਮੀਨ ਦਾ, ਸਾਨੂੰ ਦੇ ਦਿਓ।
ਤੇ ਹੋਰ ਲਵਾਓ ਉਹਦੇ ਨਾਲ। ਤਾਂ ਹੀ ਤੁਹਾਨੂੰ ਮੈਂ ਕਹਿਣ ਡਈ ਆ ਵੀ ਪੈਲੀ ਦਾ ਜਾਂ ਨਾਂ ਨਾ ਲਓ। ਉਹਨੂੰ ਕਹੋ ਵੀ ਤੈਨੂੰ ਨਾ ਪੈਸੇ ਲਾ ਕੇ ਬਾਹਰ ਘੱਲਿਆ ਸੀਗਾ, ਆਪਣਾ ਦੋਵੇਂ ਜੀ ਕਮਾਓ ਤੇ ਖਾਓ, ਪੈਲੀ ਵੱਲ ਧਿਆਨ ਨਾ ਕਰੀਂ ਜਿੰਨਾ ਚਿਰ ਅਸੀਂ ਜਿੰਦੇ ਆ। ਅੱਜ ਤੁਹਾਡਾ ਇਹ ਹਾਲ ਵਾ, ਤੂੰ ਪੁੱਤ ਹੋ ਗਿਆ ਇਹੋ ਜਿਹੀਆਂ ਗੱਲਾਂ ਡਿਆ ਵਾ ਕਰਨ, ਤੇ ਕੱਲ ਨੂੰ ਕੀ ਕਰਨਾ ਤੂੰ? ਸੌ ਦਵਾਈ ਦਾਰੂ ਦੀ ਲੋੜ ਪੈਂਦੀ ਆ, ਰਿਸ਼ਤੇਦਾਰੀ ਦੇ ਵੀ ਮਿਲਣਾ ਵਰਤਣਾ ਵਾ, ਮੁੜ ਕੇ ਹੱਥ ਡਾਹਿਆ ਕਰਨੇ ਆ। ਇਹਨੇ ਤੇ ਕਿਹਾ ਕਰਨਾ ਮੇਰੇ ਕੋਲ ਹੈ ਹੀ ਕੱਖ ਨਹੀਂਗਾ।
ਉਹ ਮੈਂ ਤੇ ਹੋਰ ਕੀ ਗੱਲ ਨੂੰ ਪਿਆ ਸੀ, ਪਰ ਹੁਣ ਨਹੀਂ ਨਹਾਉਣੀ ਇਹਦੇ ਨਾਲ।
ਜਿਹੜੀਆਂ ਗੱਲਾਂ ਨੂੰ ਤੁਸੀਂ ਪਏ ਜੇ ਨਾ, ਉਹ ਕੰਮ ਸਾਡੇ ਘਰ 'ਚ ਨਹੀਂਗੇ ਹੈਗੇ। ਉਹ ਆਂਦੀ ਆ ਵਲ ਦਲ ਕੇ ਜੋ ਕੁਝ ਹੈਗਾ ਮੇਰੇ ਕੋਲ ਹੀ ਆ ਜੇ, ਪੇਕਿਆਂ ਤੋਂ ਵੀ ਲਿਆ ਕੇ ਮੈਂ ਰੱਖ ਲਾਂ, ਘਰ ਵਾਲਾ ਵੀ ਮੈਨੂੰ ਪਾਈ ਜਾਵੇ, ਜਿਹੜਾ ਘਰ ਦਾ ਪੈਸਾ ਧੇਲਾ ਉਹ ਵੀ ਮੇਰੇ ਕੋਲ ਆ ਜੇ, ਸਭ ਕੁਝ ਇਹਨੂੰ ਨਾ ਪ੍ਰਧਾਨ ਨੂੰ ਦੇ ਦਈਏ।
ਅਹੇ ਡੈਡੀ ਮੈਨੂੰ ਤਨਖਾਹ ਨਹੀਂ ਮਿਲੀ। ਮੈਂ ਕਿਹਾ ਚੱਲ ਇਹ ਮਹੀਨੇ ਦੀ ਨਹੀਂ ਮਿਲੀ ਤੇ ਜਿਹੜੀਆਂ ਪਹਿਲੀਆਂ ਤਨਖਾਹਾਂ ਉਹ ਕਿੱਥੇ ਗਈਆਂ?
ਇਹਨੂੰ ਮਿਲਣੀ ਨਹੀਂ ਹੁਣ। ਹੁਣ ਘਰ ਵੱਲ ਧਿਆਨ ਹੋ ਗਿਆ ਵਾ, ਹੁਣ ਨਹੀਂ ਤਨਖਾਹ ਇਹਨੂੰ ਮਿਲਣੀ। ਜੇ ਤਨਖਾਹ ਕੇ ਮਿਲਦੀ ਨੀ ਤੇ ਘਰ ਆ ਜਾ, ਤੂੰ ਇੱਥੇ ਕਰਨ ਨੂੰ ਬੈਠਾ। ਆਣ ਕੇ ਘਰ ਦੇ ਕੰਮ ਕਰ, ਡੰਗਰ ਰੱਖ ਲੈ ਦੋ ਚਾਰ।
ਉਹਨੇ ਫੋਨ ਹੀ ਗਾੜੀਓਂ ਕੱਟਤਾ, ਮੈਂ ਉਹਨੂੰ ਕੀ ਕਹਿਣਾ ਫਿਰ?
ਆ ਫੜਾਓ ਹਾਂ ਮੈਨੂੰ, ਮੈਂ ਰੱਖਾਂ, ਕੋਈ ਗੱਲ ਨਹੀਂ। ਫੋਨ ਕੱਟਤਾ ਨਾ, ਹੁਣ ਆਊਗਾ ਤੇ ਮੇਰੀ ਗੱਲ ਕਰਵਾਇਓ, ਫੇਰ ਪਾਉਂਗੀ ਠੰਡ ਉਹਨੂੰ ਮੈਂ ਚੱਜ ਨਾਲ। ਜਿਹੜੀ ਹਿੱਸਾ ਮੰਗਦੀ ਆ ਨਾ, ਇਹਨੂੰ ਤੇ ਹਿੱਸਾ ਮੈਂ ਦਿੰਨੀ ਆ ਚੱਜ ਨਾਲ ਬਣਾ ਕੇ।
ਉਹ ਹੁਣ ਲੜੀਂ ਨਾ ਉਹਦੇ ਨਾਲ।
ਲੜੀਂ ਨਾ, ਇਹਦੀ ਤਾਂ ਕਦਰ ਮੈਂ ਪੂਰੀ ਕਰਦੀ ਆ ਇਹਦੀ।
ਜੇ ਤੈਨੂੰ ਗੱਲ ਦੱਸ ਹੀ ਦਿੱਤੀ ਆ ਤੇ। ਮੈਨੂੰ ਤੇ ਮੁੰਡੇ ਦੀ ਨਹੀਂ ਸਮਝ ਆਉਣ ਡਈ। ਹੁਣ ਤੂੰ ਬਾਹਰ ਬੈਠਾ ਵਾ, ਤੂੰ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ, ਤੇ ਅਸੀਂ ਕਿੱਥੋਂ ਕੱਢ ਕੱਢ ਦੇਈ ਜਾਈਏ ਇਹਨੂੰ?
ਨੀ ਦਲਜਿੰਦਰ, ਪਹਿਲਾਂ ਮੇਰੀ ਗੱਲ ਸੁਣ, ਆਹ ਕੰਮ ਬਾਅਦ ਚ ਕਰੀਂ, ਟੂਟੀ ਬੰਦ ਕਰ।
ਹਾਂਜੀ, ਦੱਸੋ।
ਦੱਸਣਾ ਮੈਂ ਕੀ ਆ, ਤੈਨੂੰ ਸਾਰਾ ਪਤਾ ਹੀ ਆ। ਦਿਲਬਾਗ ਨੂੰ ਫੋਨ ਕਰਕੇ ਕੀ ਆਂਦੀ ਹਾਂ ਵੀ ਖਰਚਾ ਨਹੀਂ ਮਿਲਦਾ?
ਮੈਂ ਤਾਂ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ।
ਤੇ ਉਹਦਾ ਫਿਰ ਫੋਨ ਆਇਆ, ਉਹਨੂੰ ਸੁਪਨਾ ਆਇਆ?
ਮੈਂ ਤਾਂ ਉਹਨਾਂ ਨੂੰ ਬਸ ਇਹੀ ਕਿਹਾ ਸੀਗਾ ਵੀ ਐਰਕਾਂ ਪੈਸੇ ਜਿਹੜੇ ਆ ਚੱਲ ਮੰਮੀ ਹੁਣੀ ਦੇ ਦੇਣ। ਮੈਂ ਤੁਹਾਡੇ ਨਾਲ ਗੱਲ ਕੀਤੀ, ਮੈਂ ਉਹਨਾਂ ਨੂੰ ਇਹੋ ਹੀ ਦੱਸਿਆ ਵੀ ਮੰਮੀ ਨੂੰ ਕਿਹਾ ਸੀਗਾ।
ਨਹੀਂ, ਉਹ ਤੇ ਕਈ ਗੱਲਾਂ ਕਰਨ ਡਿਆ ਸੀ ਵੀ ਦਲਜਿੰਦਰ ਆਂਦੀ ਆ ਨਹੀਂ ਪੈਸੇ ਦੇਣੇ ਤਾਂ ਸਾਡਾ ਹਿੱਸਾ ਸਾਨੂੰ ਦੇ ਦਿਓ। ਕਾਹਦਾ ਹਿੱਸਾ ਤੇਰਾ ਬਣਦਾ, ਕਾਹਦਾ ਹਿੱਸਾ ਦੇਈਏ ਤੈਨੂੰ?
ਮੰਮੀ, ਤੁਸੀਂ ਤੇ ਹੱਦ ਕਰੀ ਜਾਂਦੇ ਈ ਓ। ਉਹਨਾਂ ਨੂੰ ਨਹੀਂ ਪਤਾ ਲੱਗਦਾ ਭਲਾ ਵੀ ਤੁਸੀਂ ਕਿੰਨਾ ਕੁ ਖਰਚਾ ਦੇਣ ਡਏ ਸਾਨੂੰ? ਉਹ ਉਹਨਾਂ ਨੇ ਆਪਣੇ ਕੋਲੋਂ ਕਹਿਤਾ ਹੋਣਾ ਵਾ ਹਿੱਸੇ ਵੱਲੋਂ।
ਉਹਨੇ ਇਹ ਗੱਲ ਕਹੀ ਆ ਵੀ ਦਲਜਿੰਦਰ ਆਂਦੀ ਨਹੀਂ ਨਾ ਖਰਚਾ ਦੇਣਾ ਤੇ ਪੈਲੀ ਦਾ ਅੱਧ ਸਾਨੂੰ ਦੇ ਦੇਣ। ਤੇ ਮੇਰੀ ਸੁਣ ਲੈ ਕੰਨ ਖੋਲ ਕੇ ਗੱਲ, ਜਿੰਨਾ ਚਿਰ ਅਸੀਂ ਜਿੰਨੇ ਆ ਕੋਈ ਪੈਲੀ ਪੂਲੀ ਨਹੀਂ ਉਹ ਮਿਲਣੀ। ਉਹ ਕਮਾਈ ਕਰਕੇ ਤੈਨੂੰ ਭੇਜਣ ਡਿਆ ਨਾ, ਉਹਨੇ ਕਦੀ ਵੇਖਿਆ ਵੀ ਮੇਰਾ ਮਾਂ ਪਿਓ ਵਾ, ਉਹਨਾਂ ਨੂੰ ਵੀ ਦਵਾਈ ਦਾਰੂ ਦੀ ਕਿਤੇ ਲੋੜ ਹੋ ਸਕਦੀ ਆ, ਕਿਤੇ ਉਹਨਾਂ ਨੇ ਜਾਣਾ ਆਉਣਾ ਵਾ, ਪੈਸੇ ਧੇਲੇ ਦੀ ਲੋੜ ਵਾ। 1 ਰੁਪਈਆ ਨਹੀਂ ਘੱਲਿਆ, ਕਿੰਨਾ ਚਿਰ ਹੋ ਗਿਆ ਹੁਣ ਉਹਨੂੰ ਗਏ ਨੂੰ।
ਤੇ ਮੰਮੀ, ਪਹਿਲਾਂ ਤੁਹਾਨੂੰ ਹੀ ਘੱਲਦਾ ਰਿਹਾ ਸੀ।
ਤੇ ਜੇ
ਹੁਣ ਹੀ ਮੈਨੂੰ ਘੱਲਣ ਲੱਗਾ ਵਾ ਤੇ ਹੁਣ ਤੁਸੀਂ ਏਦਾਂ ਡੈ ਪਏ
ਨਹੀਂ, ਜੇ ਘੱਲਦਾ ਰਿਹਾ ਸੀ ਨਾ, ਆ ਵੇਖ ਸਭ ਕੁਝ ਤੈਨੂੰ ਬਣਾ ਕੇ ਦਿੱਤਾ ਵਾ। ਮੰਮੀ ਫੱਕੇ ਨਹੀਂ ਮਾਰ ਗਈ, ਹੁਣ ਤੈਨੂੰ ਘਲਾਉਂਦਾ ਵਾ ਤੇ ਤੂੰ ਮੁੰਡੇ ਦੀਆਂ ਫੀਸਾਂ ਵੀ ਨਹੀਂ ਦੇ ਸਕਦੀ ਵੀ ਮੇਰੇ ਕੋਲ ਹੈ ਹੀ ਕੱਖ ਨਹੀਂਗਾ।
ਤੇ ਜਿਹੜੇ ਫਸਲ ਦੇ ਆ, ਉਹ ਕਿੱਥੇ ਜਾਂਦੇ ਆ?
ਫਸਲ ਦੇ ਕਿੰਨੇ ਕੁ ਆਉਂਦੇ ਆ, ਉਹ ਵੀ ਹਿਸਾਬ ਕਿਤਾਬ ਰੱਖ ਲਿਆ ਕਰ।
ਉਹ ਵੀ ਤੇ ਹੈਗੇ ਹੀ ਆ ਨਾ, ਜਿਹੜੇ ਫਸਲ ਦੇ ਸਿਰੋਂ ਹੀ ਗੁਜ਼ਾਰਾ ਕਰਨ ਡਏ ਆ।
ਤੇ ਗੁਜ਼ਾਰਾ
ਕਹਿੰਦੇ ਫਸਲ ਦਾ ਹੁੰਦਾ ਹੀ ਕੱਖ ਨਹੀਂ ਆ।
ਤੇ ਗੁਜ਼ਾਰਾ ਹੋਣ ਡਿਆ ਵਾ, ਸੌਦਾ ਸੂਤ ਫਸਲ ਤੋਂ ਆਉਣ ਡਿਆ ਵਾ, ਦਵਾਈ ਦਾਰੂ ਸਭ ਕੁਝ ਉਹ ਤੋਂ ਆਉਣ ਡਿਆ ਵਾ। ਇੱਕ ਮੁੰਡੇ ਦੀ ਐਡਮਿਸ਼ਨ ਹੀ ਆ ਨਾ, ਉਹ ਨੀ ਤੂੰ ਕਰਵਾ ਸਕਦੀ? ਸਾਡੇ ਕੋਲ ਹੈ ਨੀ ਉਹ ਪੈਸਾ। ਤੇ ਨਾਲੇ ਨਾ ਜੇ ਹਿੱਸਾ ਹੁੱਸਾ ਕੋਈ ਨੀ ਅੱਧ ਉੱਧ ਮਿਲਣਾ, ਇਹ ਕੰਨ ਖੋਲ ਕੇ ਮੇਰੀ ਗੱਲ ਸੁਣ ਲਾ।
ਅੱਗੇ ਤੇ ਨਹੀਂ ਸੀ ਮੰਮੀ ਮੈਂ ਕਿਹਾ, ਪਰ ਜੇ ਤੁਸੀਂ ਇਸ ਗੱਲ ਤੇ ਆਏ ਹੋ ਨਾ, ਤੇ ਹੁਣ ਹਿੱਸਾ ਤੁਹਾਨੂੰ ਮੈਂ ਲੈ ਕੇ ਦੱਸੂਗੀ ਭਲਾ ਵੀ ਤੁਸੀਂ ਕਿੱਦਾਂ ਨਹੀਂ।
ਜਿਹੜੇ ਡੀਸੀ ਦੇ ਤੂੰ ਪੇਸ਼ ਹੋਣਾ ਨਾ, ਜਾ ਕੇ ਜਾ ਹੋ ਜਾ ਵੀ ਮੈਨੂੰ ਹਿੱਸਾ ਨਹੀਂ ਦਿੰਦੇ।
ਜਿੱਦਣ ਇਹ ਨੌਬਤ ਆਊਗੀ ਨਾ, ਫਿਰ ਮੈਂ ਪੇਸ਼ ਵੀ ਹੋ ਜਾਊਂਗੀ। ਨਾਲੇ ਉਹਨੂੰ ਪਤਾ ਹੀ ਆ ਹੁਣ, ਉਹਨੇ ਆਪ ਹੀ ਕਿਹਾ ਵਾ, ਜੇ ਮੈਂ ਨਾ ਹਿੱਸਾ ਲਊਂਗੀ ਤੇ ਉਹਨੇ ਆਪੇ ਹੀ ਲੈ ਲੈਣਾ ਵਾ। ਪਤਾ ਲੱਗ ਗਿਆ ਉਹਨੂੰ ਵੀ।
ਜਿੰਨਾ ਚਿਰ ਅਸੀਂ ਜਿੰਨੇ ਅਸੀਂ ਨਾ ਹਿੱਸਾ ਦਿੱਤਾ, ਅੱਜ ਤੁਹਾਡਾ ਇਹ ਹਾਲ ਵਾ, ਠੁੱਡਾਂ ਨਾਲ ਰੇੜਨ ਡਏ ਜੇ, ਭਲਕੇ ਅਸੀਂ ਮੰਜੇ ਤੇ ਬਹਿ ਗਏ, ਫੇਰ ਤੁਸੀਂ ਪੁੱਛਣਾ।
ਉਹ ਰਹਿ ਕੇ ਗਏ ਆ ਨਾ, ਉਹਨਾਂ ਨੂੰ ਪਤਾ ਲੱਗ ਗਿਆ ਵਾ ਹੁਣ ਵੀ ਪੈਸੇ ਕਿੱਥੇ ਜਾਣ ਡਏ ਆ।
ਉਹਨੂੰ ਸਾਡਾ ਪਤਾ ਲੱਗਾ ਵਾ, ਤੇਰਾ ਨਹੀਂ ਲੱਗਾ ਵੀ ਲੱਖ 1.5 ਲੱਖ ਪਾਉਣਾ ਤੇ ਉਹ ਕਿੱਥੇ ਜਾਂਦਾ ਵਾ।
ਉਹਨੂੰ ਪਤਾ ਵਾ ਸਾਰਾ ਵੀ ਕਿੱਥੇ ਜਾਂਦਾ ਵਾ, ਉਹਨੂੰ ਰੁਪਈਏ ਰੁਪਈਏ ਦਾ ਪਤਾ ਹੁੰਦਾ ਵਾ।
ਤੇ ਕੋਈ ਗੱਲ ਨਹੀਂ।
ਤੁਹਾਡੇ ਵਾਂਗੂ ਇਹ ਨਹੀਂ ਆ ਵੀ ਮੈਂ ਫਸਲ ਦਾ ਕੋਈ ਹਿਸਾਬ ਕਿਤਾਬ ਨਹੀਂ ਦੇਣਾ, ਚਾਹੇ ਕੁਛ ਵਾ, ਰੁਪਈਏ ਰੁਪਈਏ ਦਾ ਉਹਨੂੰ ਹਿਸਾਬ ਦੇ ਦਿੰਨੀ ਆ ਵੀ ਕਿੱਥੇ
ਨਹੀਂ ਰੱਖ ਇੱਥੇ ਫਸਲ ਦਾ ਹਿਸਾਬ ਪੁੱਛ ਤੇ ਅਸੀਂ ਦੱਸਦੇ ਆ। ਅਸੀਂ ਕਿਹੜਾ ਕੁੜੀਆਂ ਨੂੰ ਦੇਈ ਜਾਣ ਡਏ ਆ? ਆ ਤੁਹਾਡੇ ਘਰ ਦੇ ਸਿਆਪਾ ਕਰਦੇ ਮਰ ਚੱਲੇ ਆ, ਕਿਤੇ ਨਾ ਸਵਾਦ ਦਾ ਖਾਧਾ ਤੇ ਨਾ ਸਵਾਦ ਦਾ ਪਾਇਆ।
ਮੈਨੂੰ ਕਿਹੜਾ ਭੁਲੇਖਾ ਵਾ, ਦਿੰਦੇ ਹੀ ਰਹੇ ਈ ਉਹ ਕੁੜੀ ਨੂੰ, ਦਿੰਦੇ ਕਿਉਂ ਨਹੀਂ ਰਹੇ ਭਲਾ?
ਤੇ ਜਦੋਂ ਲਿਆ ਕੇ ਇੱਥੇ ਰੱਖੀ ਸੀ, ਉਦੋਂ ਦੇਣਾ ਹੀ, ਉਹਦਾ ਵਿਆਹ ਵੀ ਕੀਤਾ, ਟੌਰ ਨਾਲ ਮੈਂ ਕੀਤਾ, ਮੈਂ ਡਰਦੀ ਨਹੀਂ, ਤੇਰੇ ਪੇਕਿਆਂ ਤੋਂ ਲਿਆ ਕੇ ਨਹੀਂ ਕੀਤਾ, ਮੈਂ ਆਪਣੇ ਘਰੋਂ ਕੀਤਾ ਸੀ।
ਹੁਣ ਕਿੱਦਾਂ ਕਹਿਣ ਡਏ ਤੁਸੀਂ ਵੀ ਮੈਂ ਕਿਹੜੀ ਕੁੜੀਆਂ ਨੂੰ ਦੇਈ ਜਾਣ ਡਈ ਆ?
ਤੇ ਤੁਹਾਡਾ ਨਹੀਂ, ਤੁਹਾਡਾ ਘਰ ਬਾਰ ਨਹੀਂ ਬਣਿਆ, ਤੈਨੂੰ ਕੱਖ ਨਹੀਂ ਮਿਲਿਆ?
ਆਏ ਨਾ ਹੁਣ, ਆਈ ਸੱਚਾਈ ਸਾਹਮਣੇ।
ਨਹੀਂ ਤੇਰਾ ਵਿਆਹ ਹੋਇਆ, 5-6 ਤੋਲੇ ਤੈਨੂੰ ਉਦੋਂ ਪਾਇਆ, ਕੀ ਨਹੀਂ ਤੇਰਾ ਸਗਨ ਵਿਹਾਰ ਮੈਂ ਕੀਤਾ? ਗੱਲਾਂ ਲੱਗੀਆਂ ਤੂੰ ਕਰਨ।
ਤੇ ਮੈਨੂੰ ਤੇ ਤੁਸੀਂ ਪਾਉਣਾ ਹੀ, ਕੱਲ ਨੂੰ ਮੈਂ ਹੀ ਸਾਂਭਣਾ ਤੁਹਾਨੂੰ, ਤੇ ਉਹਨੂੰ ਕਾਹਦੇ ਲਈ ਪਾਇਆ?
ਨਹੀਂ ਉਹ ਵੀ ਨਿੱਕੀ ਹੁੰਦੀ ਤੇ ਇੱਥੇ ਆਈ ਸੀ, ਸਾਰਾ ਕੰਮ ਕਰਦੀ ਰਹੀ ਸੀ, ਉਹਨੂੰ ਫਿਰ ਮੈਂ ਧੱਕਾ ਦੇ ਕੇ ਘਰੋਂ ਬਾਹਰ ਕੱਢ ਦਿੰਦੀ ਵੀ ਵੱਡੀ ਹੋਈ ਤੇ ਜਾ?
ਇੱਥੇ ਆਈ ਸੀ ਨਾ, ਉਹਨੂੰ ਪੜ੍ਹਾਇਆ ਲਿਖਾਇਆ ਵੀ, ਸਾਰੇ ਕੰਮ ਉਹਦੇ ਕੀਤੇ ਆ।
ਕਰਨੇ ਨਹੀਂ?
ਤੇ ਜ਼ਰੂਰੀ ਨਹੀਂ ਸੀ ਵੀ ਉਹਨੂੰ ਸੋਨੇ ਨਾਲ ਲੱਦ ਕੇ ਘੱਲਣਾ ਸੀ ਇੱਥੋਂ।
ਜੇ ਮੇਰੇ ਢਿੱਡੋਂ ਜੰਮੀ ਹੁੰਦੀ ਨਾ, ਮੈਂ ਫੇਰ ਵੀ ਕਰਨਾ ਸੀ। ਉਹੀ ਮੇਰੀ ਭਣੇਵੀਂ ਨਿੱਕੀ ਹੁੰਦੀ ਮੈਂ ਲਿਆਂਦੀ ਤੇ ਮੈਂ ਆਪਣੀ ਮਰਜ਼ੀ ਨਾਲ ਉਹਦੇ ਸਾਰੇ ਕੰਮ ਕੀਤੇ। ਤੂੰ ਮੈਨੂੰ ਪੇਕਿਆਂ ਤੋਂ ਲਿਆ ਕੇ ਨਹੀਂ ਦਿੱਤਾ ਵੀ ਮੈਂ ਫੇਰ ਕੀਤਾ ਵਾ।
ਹੁਣ ਵੀ ਤੇ ਤੁਸੀਂ ਉਹੋ ਕੰਮ ਹੀ ਕਰਨ ਡਏ ਹੋ।
ਕੀ ਕਰਨ ਡਏ ਆ ਹੁਣ?
ਹੁਣ ਕਿਹੜਾ ਉਹਨੂੰ ਦੇਣ ਨਹੀਂ ਡਏ?
ਉਹ ਤਾਂ ਵਿਚਾਰੀ ਆਉਣੋਂ ਵੀ ਹਟ ਗਈ ਕਲੈਣੀਏ, ਜਦੋਂ ਦੀ ਤੂੰ ਆਈ ਆ ਨਾ, ਉਹਦਾ ਆਉਣੋਂ ਹਟ ਗਈ ਆ ਹੁਣ। ਤੇ ਉਹਦਾ ਬੂਥਾ ਹੀ ਏਡਾ ਹੋ ਜਾਂਦਾ ਜਦੋਂ ਵੇਖ ਲੈਂਦੀ ਮੈਨੂੰ।
ਏਦਾਂ ਹੀ ਹਟਾਉਣੀ ਸੀ ਮੈਂ, ਮੈਨੂੰ ਨਹੀਂ ਸੀ ਉਹ ਚੰਗੀ ਲੱਗਦੀ।
ਚੱਲ ਪੈ ਗਈ ਠੰਡ ਤੈਨੂੰ ਹੁਣ ਫਿਰ ਹਟਾਤਾ ਤੇ।
ਤੇ ਮੈਨੂੰ ਤੇ ਪੈਣੀ ਸੀ ਫਿਰ, ਜਦੋਂ ਸਭ ਕੁਝ ਉੱਥੇ ਵਾੜੀ ਜਾਂਦੇ ਸੀ ਤੇ।
ਮੈਂ ਤੈਨੂੰ ਸੌ ਦੀ ਇੱਕੋ ਦੱਸਤੀ ਓ ਵੀ ਜੋ ਮਰਜ਼ੀ ਦੋਵੇਂ ਜੀ ਕਰ ਲੋ, ਪੈਲੀ ਵੱਲ ਧਿਆਨ ਨਾ ਕਰਿਓ, ਉਹ ਤਨਖਾਹ ਹੀ ਖਾਓਗੇ।
ਕੋਈ ਗੱਲ ਨਹੀਂ, ਪੈਲੀ ਤੇ ਮੈਂ ਲੈ ਲੂੰਗੀ ਤੇ ਆ ਜਿਹੜਾ ਹੁਣ ਖਰਚਾ ਵਾ ਨਾ, ਇਹ ਵੀ ਤੁਹਾਡੇ ਕੋਲ ਹੀ ਕਰਾਉਂਗੀ। ਵੇਖਦੀ ਆ ਭਲਾ ਤੁਸੀਂ ਕਿੱਦਾਂ ਨਹੀਂ ਕਰਦੇ। ਪੈਲੀ ਦਾ ਹਿੱਸਾ ਨਹੀਂ ਇਹਨਾਂ ਨੇ ਦੇਣਾ ਭਲਾ। ਕਿੱਦਾਂ ਨਾ ਦਵੋਗੇ ਤੁਸੀਂ ਪੈਲੀ ਦਾ ਹਿੱਸਾ? ਜਦੋਂ ਤੁਹਾਡਾ ਰੋਟੀ ਪਾਣੀ ਕੀਤਾ ਨਾ ਬੰਦ, ਤੇ ਫੇਰ ਤੁਹਾਨੂੰ ਲੱਗਣਾ ਪਤਾ ਵੇ।
ਕਾਕਾ ਬੱਲੀ, ਚਲਾ ਹੂਟੇ ਲਈਏ, ਹੂਟੇ ਲਈਏ, ਚਲ ਆ ਹੂਟੇ ਦੇ ਕਾਕੇ ਨੂੰ, ਨਿੱਕੇ ਜਿਹੇ ਨੂੰ ਕਿਤੇ। ਤੇ ਇਹ ਕਿਤੇ ਕੁੜੀ ਜਿਹੜੀ ਹੈ ਨਾ, ਇਹ ਬੜੀ ਸ਼ਾਨ ਆ ਕਿਤੇ। ਚਲੋ ਹੂਟੇ ਲਓ, ਰੋਣੋਂ ਹੀ ਨਹੀਂ ਚੁੱਪ ਕਰਦੀ ਕਿਤੇ। ਚੱਲ ਹੂਟੇ ਦਵਾਂ। ਚੱਲ ਆ ਚੰਗਾ ਕੀਤਾ ਆ, ਪੰਘੂੜਾ ਲਿਆਤਾ ਇਹਨਾਂ ਨੇ। ਉਦਾਂ ਦੇ ਨਾ ਚੁੱਕ ਚੁੱਕ ਥੱਕ ਹੀ ਜਾਈਦਾ ਵਾ। ਲਵਲੀਨ ਹੁਣ ਵੇ ਕਿੱਡੀ ਖੁਸ਼ ਵਾ, ਹੁਣ ਹੂਟੇ ਚ ਮਿਲਦੇ ਆ। ਮੰਮੀ ਵੀ ਨਾ ਚੁੱਕ ਕੇ ਥੱਕ ਹੀ ਜਾਂਦੇ ਆ। ਚੱਲ ਇਹ ਆ ਚੰਗਾ ਵਾ, ਇਹਦੇ ਵਿੱਚ ਹੂਟੇ ਲੈਂਦੀ ਰਿਹਾ ਕਰੂਗੀ।
ਉਹ ਪਈ ਆ ਲੰਮੇ।
ਆਜੋ, ਦਓ ਇਹਨੂੰ ਹੂਟੇ, ਮੈਂ ਵੀ ਕੋਈ ਕੰਮ ਕੁਮ ਵੇਖਾਂ।
ਉਹ ਹੂਟੇ ਤੇ ਚੱਲ ਮੈਂ ਇਹਨੂੰ ਦਿੰਨਾ ਵਾ। ਤੇ ਰੋਣ ਤਾਂ ਨਹੀਂ ਡਈ?
ਕਦੇ ਦੀ ਤੇ ਖਿਜੰਦੀ ਸੀ ਵਿਚਾਰੀ। ਹੱਥਾਂ ਵਿੱਚ ਵੀ ਨਿਆਣਾ ਨਾ ਅੱਕ ਜਾਂਦਾ ਵਾ।
ਉਹ ਚੱਲ ਇਹ ਆ 1500-1600 ਦਾ ਆਇਆ ਵਾ, ਇਹ ਆ ਵੀ ਆਰੇ ਲੱਗੀ ਰਹੂਗੀ ਇਹਨਾਂ।
ਚੱਲ ਲਿਆਉਣਾ ਤੇ ਪੈਣਾ ਸੀ, ਹੁਣ ਤੁਹਾਨੂੰ ਪਤਾ ਵਾ ਗਾੜੀ ਗਰਮੀਆਂ ਆ ਨਾ, ਤੇ ਗਰਮੀਆਂ ਵਿੱਚ ਮੁੜ ਕੇ ਔਖਾ ਹੋਣਾ ਸੀ।
ਉਹ ਚੱਲ ਕੋਈ ਗੱਲ ਨਹੀਂ।
ਇਹ ਚ ਨਿਆਣਾ ਹੱਥ ਪੈਰ ਮਾਰ ਲੈਂਦਾ ਆ, ਖੇਡਦੀ ਰਹਿੰਦੀ ਆ।
ਆਹੋ, ਇਹ ਤੇ ਹੈ ਹੀ ਆ।
ਨਾ ਮੰਮੀ ਵੀ ਨਾਲ ਡਏ ਆਖਣ ਦੇ ਸੀ ਮੇਰੀਆਂ ਲੱਤਾਂ ਹੀ ਸਿੱਧੀਆਂ ਹੋਣ ਦੀਆਂ, ਤੇ ਫਿਰ ਰਸੋਈ 'ਚ ਚਲ ਗਏ ਆ ਹੁਣ।
ਡਏ ਆ ਕੰਮ ਧੰਦਾ ਕਰਨ?
ਪਤਾ ਨਹੀਂ, ਮੈਂ ਤੇ ਆਖਣ ਦੀ ਮੈਂ ਕਰ ਲੈਨੀ ਆ, ਤੇ ਕਹਿੰਦੀ ਨਹੀਂ ਮੈਂ ਕਰਦੀ ਆ ਇਹ, ਤੂੰ ਲੈ ਕੇ ਬਹਿ।
ਉਹ ਚੱਲ। ਉਹ ਇੰਨਾ ਸ਼ੁਕਰ ਵਾ, ਉਹਦਾ ਫਰਕ ਪੈ ਗਿਆ ਵਾ। ਆ ਵੇਖ ਲਾ, ਉਦੋਂ ਦੀ ਵੀ ਘਰ ਦੇ ਵਿੱਚ ਸ਼ਾਂਤੀ ਹੈ ਹੀ ਆ।
ਸਹੀ ਗੱਲ ਵਾ, ਨਹੀਂ ਤੇ ਕਿਸੇ ਨਾ ਕਿਸੇ ਗੱਲੋਂ ਲੜਾਈ, ਬਸ ਕਿਸੇ ਨਾ ਕਿਸੇ ਗੱਲੋਂ ਲੜਾਈ ਹੁੰਦੀ ਹੀ ਰਹਿੰਦੀ ਸੀ।
ਓਏ ਆਹੋ, ਤੇ ਲੜਾਈ ਤੋਂ ਸਿਵਾ ਇਹਨਾਂ ਨੂੰ ਕੰਮ ਵੀ ਕਿਹੜਾ ਹੈ?
ਤੇ ਨਾਲੇ ਜਿਹੜੀ ਕਲਾ ਵਾ ਉਹ ਘਰ ਦੇ ਵਿੱਚ ਇੰਨੀ ਚੰਗੀ ਹੁੰਦੀ ਆ।
ਉਹ ਚੱਲ ਕੀ ਪਤਾ ਕੁੜੀ ਦੇ ਪੈਰ ਪਏ ਆ ਤੇ ਇਹਨਾਂ ਨੂੰ ਸੋਝੀ ਆਈ ਆ।
ਨਾਲੇ ਮੇਰੀ ਗੱਲ ਸੁਣੋ, ਵੇਲੋ ਨਾ ਹੁਣ ਉਹ ਫੋਨ ਫਾਨ ਹੀ ਕਰਦੀ ਆ ਤੇ ਨਾ ਕੋ ਹੋਰ। ਅੱਗੇ
ਨਹੀਂ, ਫੋਨ ਫਾਨ ਨਹੀਂ ਉਹਨੇ ਉਦੋਂ ਦਾ ਕੀਤਾ ਮੇਰੇ ਹਿਸਾਬ ਨਾਲ।
ਫੋਨ ਰੋਜ਼ ਹੀ ਉਹਦਾ ਆ ਜਾਂਦਾ ਸੀ ਤੇ ਕੋਈ ਨਾ ਕੋਈ ਮੱਤ ਦੇ ਦਿੰਦੀ ਸੀ ਤੇ ਮੰਮੀ ਉਹਦੇ ਮਗਰ ਲੱਗ ਜਾਂਦੀ ਸੀ।
ਉਹ ਸਕੀਮਾਂ ਸਾਰੀਆਂ ਉਹਦੀਆਂ ਸੀ।
ਨਾ।
ਉਹੀ ਦਿੰਦੀ ਸੀ ਸਕੀਮਾਂ ਸਾਰੀਆਂ ਇਹਨੂੰ।
ਉਹੋ ਹੀ ਨਾ, ਤੇ ਹੁਣ ਵੀ ਤੇ ਸ਼ਾਂਤੀ ਘਰ ਦੇ ਵਿੱਚ ਹੋਈ ਆ। ਚੱਲ ਨਿਆਣੇ ਨੂੰ ਚੁੱਕਦੀ ਆ, ਖਡਾਉਂਦੀ ਆ, ਮਨ ਹੋਰ ਦਾ ਹੋਰ ਹੁੰਦਾ ਵਾ।
ਤੇ ਅਸੀਂ ਕਿਹੜਾ ਇਹਨੂੰ ਕੋਈ ਕਹਿਣ ਡਏ ਆ ਵੀ ਤੂੰ ਕਰ, ਬਸ ਨਿਆਣਾ ਚੁੱਕ ਛੱਡੇ।
ਉਹੋ ਤੇ ਮੈਂ ਕਿਹਾ।
ਹਾਂ।
ਅਸੀਂ ਕਿਹੜਾ ਇਹਨੂੰ ਮਾੜਾ ਇੱਛਣ ਦੇ ਚਾਹੇ ਕਿੱਦਾਂ ਵਾ। ਅਸੀਂ ਤੇ ਇਹੋ ਕਹਿੰਦੇ ਵੀ ਚੱਲ ਲਾਗੋਂ ਨਿਆਣਾ ਬੰਦਾ ਚੁੱਕ ਲੇ, ਚੱਲ ਕੰਮ ਦੀ ਕਿਹੜੀ ਗੱਲ, ਕੰਮ ਤੇ ਬੰਦਾ ਕਰ ਹੀ ਲੈਂਦਾ ਵਾ।
ਤੇ ਹੋਰ ਕੀ ਆ?
ਤੇ ਕਿੰਨਾ ਸੁੱਖ ਹੋ ਜਾਂਦਾ ਲਾਗੇ।
ਆਹੋ, ਇਹ ਤੇ ਹੈ ਹੀ ਆ।
ਤੇ ਅੱਗੇ ਮੈਂ ਕੱਲੀ ਨੇ ਇਹਨੂੰ ਚੁੱਕਣਾ, ਕੱਲੀ ਨੇ ਹੀ ਕੰਮ ਕਰਨਾ, ਆਇਆ ਗਿਆ ਵੀ ਸਾਂਭਣਾ।
ਇਹ ਚ ਉਦਾਂ ਵੀ ਖੇਡਦੀ ਰਹਿੰਦੀ ਆ।
ਨਹੀਂ, ਖੁਸ਼ ਵਾ, ਪਤਾ ਨਾ ਕੀ ਆ, ਉੱਪਰ ਲੱਗੇ ਆ ਨਾ ਖੇਡਣ ਵਾਲੇ, ਇਹਨਾਂ ਵੱਲ ਵੇਂਹਦੀ ਰਹਿੰਦੀ ਆ।
ਆਹੋ। ਚੱਲ ਮੇਰੀ ਗੱਲ ਸੁਣ।
ਹਾਂਜੀ।
ਮੈਂ ਜਾਣਾ ਕਿਸੇ ਮੁੰਡੇ ਨਾਲ ਤੇ ਮੈਂ ਚੱਲਿਆ ਹੀ ਹੁਣ।
ਹੁਣੇ ਤਾਂ ਤੁਸੀਂ ਬਾਹਰੋਂ ਆਏ ਆ ਤੇ ਹੁਣ ਫੇਰ ਜਾਣਾ ਵਾ?
ਓਏ ਉਹ ਮਾੜਾ ਜਿਹਾ ਸ਼ਹਿਰ ਕੰਮ ਆ, ਮੈਂ ਆ ਗਿਆ ਬਸ ਹੋ ਕੇ। ਕੋਈ ਨਹੀਂ, ਮੰਮੀ ਨੇ ਚੁੱਕ ਲੈਣੀ ਆ ਵਿੱਚੋਂ, ਜੇ ਜ਼ਿਆਦਾ ਰਹੂਗੀ ਨਾ ਮੰਮੀ ਨੂੰ ਫੜਾ ਦੀਂ।
ਰੋਟੀਆਂ ਫਿਰ ਖਾ ਜਿਓ ਦੋ।
ਕੋਈ ਨਹੀਂ, ਮੈਂ ਖਾ ਜਾਣਾ ਵਾ।
ਫੇਰ ਸਾਰਾ ਦਿਨ ਤੁਹਾਡਾ ਏਦਾਂ ਹੀ ਲੰਘ ਜਾਣਾ।
ਮੈਂ ਪਾ ਕੇ ਖਾ ਲੈਣਾ ਵਾ, ਤੂੰ ਖਡਾ ਇਹਨੂੰ।
ਹਾਂ।
ਆਹੋ।
ਨਹੀਂ ਤੇ ਪਾ ਦਿੰਨੀ ਮੈਂ।
ਨਹੀਂ ਨਹੀਂ।
ਮੈਂ ਤੇ ਮੰਮੀ ਸਗੋਂ ਕਹਿਣ ਡਈ ਮੈਂ ਲਾਉਣੀ ਆ ਤੇ ਐਵੇਂ ਡਏ ਸਗੋਂ। ਫੋਨ ਕਿਹਦਾ ਆ ਗਿਆ ਵਾ? ਮਾਸੀ ਦਾ ਫੋਨ। ਇਹ ਤਾਂ ਕੱਲ ਵੀ ਆਉਣ ਡਿਆ ਸੀ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂਜੀ ਵਧੀਆ ਵਧੀਆ, ਤੁਸੀਂ ਦੱਸੋ ਆਪਣਾ? ਨਹੀਂ ਨਹੀਂ, ਇੱਥੇ ਹੀ ਆ, ਜਾਣਾ ਕਿੱਥੇ ਆ? ਅੱਛਾ ਅੱਛਾ, ਏਦਾਂ ਹੀ ਬਸ ਮਾਸੀ ਜੀ, ਟਾਈਮ ਨਹੀਂ ਲੱਗਦਾ, ਤੁਹਾਨੂੰ ਪਤਾ ਹੀ ਆ। ਹੁਣ ਆਹ ਲਵਲੀਨ ਦੇ ਨਾਲ ਸਾਰਾ ਦਿਨ ਆਰੇ ਲੱਗੀ ਰਹੀਦਾ ਵਾ, ਕਦੀ ਮੰਮੀ ਚੁੱਕ ਲੈਂਦੇ, ਕਦੀ ਮੈਂ, ਤੇ ਬਸ ਏਦਾਂ ਹੀ ਕੰਮ ਕਾਰ ਕਰਦਿਆਂ ਦਿਨ ਲੰਘ ਜਾਂਦਾ ਵਾ। ਉਹ ਨਹੀਂ ਨਹੀਂ, ਏਦਾਂ ਦੀ ਨਹੀਂ ਗੱਲ ਮਾਸੀ ਜੀ, ਫੋਨ ਕਿਤੇ ਵੀ ਨਹੀਂ ਕੀਤਾ ਜਾਂਦਾ, ਕਿਸੇ ਨੂੰ ਵੀ ਨਹੀਂ ਕੀਤਾ ਜਾਂਦਾ। ਹਾਂਜੀ ਹਾਂਜੀ ਹਾਂਜੀ, ਮੰਮੀ ਵੀ ਠੀਕ ਠਾਕ ਵਧੀਆ ਆ। ਨਹੀਂ, ਉਹ ਰਸੋਈ 'ਚ ਡੇ ਸੀ। ਹਾਂਜੀ, ਇਦਾਂ ਹੀ ਰਲ ਮਿਲ ਕੇ ਕਰ ਲਈਦਾ, ਕਦੀ ਉਹ ਚੁੱਕ ਲੈਂਦੇ, ਕਦੀ ਮੈਂ, ਬਸ ਚਲੋ ਇਦਾਂ ਹੀ ਟਾਈਮ ਲੰਘਦਾ ਜਾਵੇ ਤੇ ਵਧੀਆ ਵਾ। ਅੱਛਾ ਅੱਛਾ, ਚੱਲ ਤੁਸੀਂ ਕਰ ਦਿਆ ਕਰੋ, ਸਾਡਾ ਨਹੀਂ ਟਾਈਮ ਲੱਗਦਾ ਤੇ। ਹੋਰ ਘਰੇ ਸਾਰੇ ਠੀਕ ਠਾਕ ਨੇ? ਠੀਕ ਆ ਠੀਕ ਆ। ਹਾਂਜੀ, ਮੈਂ ਕਰਾਉਣੀ, ਇੱਕ ਮਿੰਟ ਗੱਲ ਕਰਾਉਣੀ ਜੀ। ਹਾਂਜੀ ਹਾਂਜੀ, ਕਰਾਉਣੀ ਮਾਸੀ। ਅੱਛਾ, ਚਲੋ ਠੀਕ ਆ ਫਿਰ, ਕੋਈ ਨਹੀਂ, ਬਾਅਦ ਚ ਕਰ ਲਿਓ। ਹਾਂਜੀ ਹਾਂਜੀ, ਇਹਨੂੰ ਲੈ ਕੇ ਬੈਠੀ ਸੀ। ਠੀਕ ਜੀ, ਠੀਕ ਆ, ਠੀਕ। ਮੇਰੇ ਮਨ ਦੇ ਵਿੱਚ ਇੱਕ ਗੱਲ ਆਉਣ ਡਈ ਆ। ਮੰਮੀ ਤਾਂ ਕਹਿਣ ਡਈ ਸੀ ਮਾਸੀ ਦਾ ਫੋਨ ਕੱਲ ਆਉਣ ਡਿਆ ਜਦੋਂ ਬਾਹਰ ਬੈਠੇ ਸੀ, ਤੇ ਮਾਸੀ ਕਹਿਣ ਡਈ ਕਿੰਨੇ ਦਿਨ ਹੋ ਗਏ ਆ ਗੱਲ ਹੋਈ ਨੂੰ। ਕੁਛ ਸਮਝ ਜੀ ਨਹੀਂ ਲੱਗਣ ਡਈ ਕੀ ਬਣਿਆ ਵਾ ਇਹ। ਪੁੱਛਾਂ ਮੰਮੀ ਨੂੰ ਜਾ ਕੇ ਕਿ ਜਾਂ ਪਹਿਲਾਂ ਫੋਨ ਵੇਖਾਂ? ਨੰਬਰ ਵੇਹਨੀ ਭਲਾ ਕੱਢ ਕੇ, ਕੀ ਪਤਾ ਮਾਸੀ ਨੂੰ ਨਾ ਭੁਲੇਖਾ ਲੱਗ ਗਿਆ ਹੋਵੇ ਕਿ ਮੈਂ ਕੱਲ ਵੀ ਕੀਤਾ ਸੀ। ਪਰ ਏਡੀ ਵੀ ਕਿਹੜੀ ਗੱਲ, ਉਹ ਕਿਹੜੀ ਸ਼ਦੈਣ ਵਾ। ਆਹ ਕੱਲ ਵਾਲੇ ਨੰਬਰ ਆਏ ਆ। ਲੈ, ਇਹ ਤੇ ਆਇਆ ਵਾ ਫੋਨ ਦਲਜਿੰਦਰ ਦਾ। ਕਿੱਡੀ ਰਾਹਕਾਰ ਵਾ ਮਾਤਾ, ਮੈਨੂੰ ਕਹਿੰਦੀ ਮਾਸੀ ਦਾ ਫੋਨ ਆਉਣ ਡਿਆ ਵਾ। ਸ਼ੁਕਰ ਵਾ ਕਿ ਇਹਨੂੰ ਹਲੇ ਨੰਬਰ ਨੰਬਰ ਵਿੱਚੋਂ ਕੱਟਣਾ ਨਹੀਂ ਆਉਂਦਾ। ਪਤਾ ਨਹੀਂ ਇਹਨੇ ਲਾ ਕਿੱਦਾਂ ਲਿਆ ਹੋਊਗਾ ਫੋਨ। ਫੋਨ ਵੀ ਇੱਧਰੋਂ ਲੱਗਾ ਵਾ ਪਹਿਲਾਂ, ਫੇਰ ਉੱਧਰੋਂ ਫੋਨ ਆਇਆ ਵਾ। ਬੜੀ ਚਲਾਕ ਵਾ ਮਾਤਾ। ਕੋਈ ਗੱਲ ਨਹੀਂ, ਪੁੱਛਦੀ ਆ ਨਾ ਭਲਾ ਜਾ ਕੇ, ਪਹਿਲਾਂ ਤੇ ਪੁੱਛੂੰ ਓਦਾਂ ਤੇ ਫੇਰ ਵਿਖਾਊਂ ਨੰਬਰ ਵੀ ਮਾਤਾ ਆਹ ਨੰਬਰ ਕਿਹਦਾ ਵਾ। ਫੋਨ ਇੱਥੇ ਛੱਡ ਜਾਂਦੀ ਆ।